ਸਿੱਖ ਸਭਾ ਦੇ ਵਿੱਚ ਜਾਂ ਕਹਿ ਲਈਏ ਕਿ ਅਕਾਲੀ ਸਭਾ ਦੇ ਵਿੱਚ ਅੱਜ ਇੱਕ ਚਰਚਾ ਇੱਕ ਬੈਠਕ ਨੂੰ ਲੈ ਕੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਬੀਰ ਸਿੰਘ ਦਰਮਿਆਨ ਅੱਜ ਸਵੇਰੇ ਇੱਕ ਬੈਠਕ ਹੁੰਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ Dhami ਖੁਦ Jathedar ਸਾਹਿਬ ਨੂੰ ਮਿਲਣ ਜਾਂਦੇ ਆ। ਭਾਵੇਂ ਕਿ ਇੱਕ ਪ੍ਰਬੰਧਨ ਹੇਠ ਨੇ ਦੋਨੇ ਹਸਤੀਆਂ ਕੰਮ ਕਰਨੀਆਂ, ਦੋਨਾਂ ਦਾ ਵਿਚਰਨ ਹੈ, ਸੁਭਾਵਿਕ ਹੀ ਕਿ ਸਿਲਸਿਲੇ ਦੇ ਵਿੱਚ, ਪ੍ਰਬੰਧ ਦੇ ਸਿਲਸਿਲੇ ਦੇ ਵਿੱਚ ਬੈਠਕਾਂ ਦਾ ਹੁੰਦੀਆਂ ਰਹਿੰਦੀਆਂ ਨੇ, ਪਰੰਤੂ ਉਸ ਵੇਲੇ ਇੱਕ ਵੱਡੀ ਚਰਚਾ ਬਣਦੀ ਹੈ ਕਿ ਜਦੋਂ 2 ਦਸੰਬਰ ਦੇ ਫੈਸਲੇ ਦੇ ਇਵਜ਼ ਸ਼੍ਰੋਮਣੀ ਅਕਾਲੀ ਦਲ ਨੇ 10 ਜਿਹੜੀ ਹੈ ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਬੈਠਕ ਰੱਖੀ ਹੋਵੇ, ਜਿਹਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਉੱਤੇ ਅਗਲਾ ਫੈਸਲਾ ਹੋਣਾ ਹੋਵੇ, ਤੇ ਦੂਜੇ ਬੰਨੇ ਅਕਾਲੀ ਦਲ ਦੀ ਉਹ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ, ਕਿਸ ਤਰ੍ਹਾਂ ਦਾ ਉਹਦੇ ਵਿੱਚ ਜਿਹੜਾ ਫੈਸਲਾ ਪ੍ਰਧਾਨ ਦੇ ਫੈਸਲੇ ਤੋਂ ਇਲਾਵਾ ਹੋਰ ਕੀ ਕੁਝ ਹੋਣ ਵਾਲਾ ਹੈ, ਕਿਉਂਕਿ ਦੋਨੇ ਮਾਮਲੇ ਪੰਥਕ ਸਾਹਿਬ ਤੇ ਅਕਾਲੀ ਸਾਹਿਬ ਦੇ ਅਹਿਮ ਨੇ। ਖੈਰ, ਇਸ ਸਾਰੇ ਮਾਮਲਿਆਂ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ, ਕਹਿ ਸਕਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੇ ਸਾਬਕਾ ਸਕੱਤਰ ਤੇ ਸਿਆਸੀ ਤੇ ਧਾਰਮਿਕ ਪੱਖੋਂ ਵੱਡੀ ਸ਼ਖਸੀਅਤ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸਭ ਦਾ ਜੀ ਧੰਨਵਾਦ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਇਸ ਸੇਵਾ ਲਈ ਯੋਗ ਸਮਝਿਆ।
ਸਰੋਆ ਸਾਹਿਬ, ਆਪਾਂ ਜਿਵੇਂ ਕਿ ਜ਼ਿਕਰ ਕੀਤਾ ਹੀ ਹੈ ਕਿ ਇੱਕ ਪ੍ਰਬੰਧਨ ਹੇਠ ਨੇ ਦੋਨੇ ਹੀ ਹਸਤੀਆਂ, Jathedar ਤੇ ਪ੍ਰਧਾਨ, ਸਿਲਸਿਲਾ ਬੈਠਕਾਂ ਦਾ ਹੁੰਦਾ ਹੀ ਰਹਿੰਦਾ, ਪਰੰਤੂ ਉਸ ਵੇਲੇ ਇਹ ਬੈਠਕ ਬੜੀ ਚਰਚਾ ਦੇ ਵਿੱਚ ਬਣੀ ਹੋਈ ਹੈ ਜਦੋਂ ਤੋਂ ਸਵੇਰ ਤੋਂ ਇਹ ਬੈਠਕ ਹੋਈ ਹੈ ਕਿ ਇਹਦੇ ਵਿੱਚ ਕੀ ਕੁਝ ਹੋਇਆ, ਕੀ ਨਹੀਂ ਹੋਇਆ, ਕੀ ਹੋ ਸਕਦਾ ਹੈ ਅਜਿਹਾ ਸਾਰਾ ਕੁਝ, ਕਿਉਂਕਿ 10 ਜਨਵਰੀ ਦੀ ਭਲਕੇ ਹੀ 2 ਦਸੰਬਰ ਦੇ ਫੈਸਲੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬੈਠਕ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਜੇਕਰ ਕਹਿ ਲਈਏ ਕਿ ਇੱਕ ਕੜੀ ਵਜੋਂ ਵਿਚਰਨ ਕਰ ਰਹੇ ਨੇ, ਉਹ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ Dhami, ਤੇ Dhami ਸਾਹਿਬ ਅੱਜ ਮਿਲਣ ਜਾਂਦੇ ਆ। ਇਸ ਮਿਲਣੀ ਨੂੰ ਦੋਨਾਂ ਦੀ ਜਿਹੜੀ ਹੈ Jathedar ਤੇ ਪ੍ਰਧਾਨ ਦੀ ਆਪਾਂ ਕਿਵੇਂ ਦੇਖਦੇ ਹਾਂ, ਕਿਸ ਤਰ੍ਹਾਂ ਦੀ ਰਹੀ ਹੋਏਗੀ, ਕਿਸ ਤਰ੍ਹਾਂ ਦੀ ਰਹਿਣ ਦਾ ਅਨੁਮਾਨ ਹੈ, ਭਾਵੇਂ ਅਧਿਕਾਰ ਤੌਰ ਤੇ ਹਾਲੇ ਕੁਝ ਸਾਹਮਣੇ ਨਹੀਂ ਆਇਆ। ਜੀ ਸਰੋਆ ਸਾਹਿਬ।
ਦੇਖੋ, ਇਸ ਤੋਂ ਪਹਿਲਾਂ ਸਾਨੂੰ ਇਹ ਜਿਹੜੀ ਸੰਸਥਾ ਆ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੈਗੀ ਆ ਪ੍ਰਕਿਰਿਆ, ਉਹਨੂੰ ਸਮਝਣਾ ਜ਼ਰੂਰੀ ਆ, ਕਿਉਂਕਿ ਇਹ ਬੇਸਿਕਲੀ ਜਿਹੜੀਆਂ ਸੰਸਥਾਵਾਂ ਨੇ ਇਹ ਇੱਕ ਹੀ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਜਨਮ ਹੋਇਆ, ਉੱਥੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਜਿੱਥੇ ਸੰਗਤ ਲਾਗੂ ਕਰਦੀ ਹੈ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਵੀ ਉਹਨਾਂ ਨੂੰ ਲਾਗੂ ਕਰਵਾਉਣਾ, ਕਿਉਂਕਿ ਜਿਸ ਤਰ੍ਹਾਂ ਅਦਾਲਤਾਂ ਦੇ ਫੈਸਲੇ ਜੱਜ ਕਰਦੇ ਨੇ ਤੇ ਉਹਨਾਂ ਨੂੰ ਜਿਹੜੀ ਨੇਪਰੇ ਚੜਾਉਣ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੁੰਦੀ ਹੈ, ਸਰਕਾਰਾਂ ਦੀ ਹੁੰਦੀ ਹੈ। ਇਸੇ ਤਰ੍ਹਾਂ ਹੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੁੰਦੇ ਨੇ, ਉਹਨਾਂ ਨੂੰ ਸੰਗਤ ਤੱਕ ਪਹੁੰਚਾਉਣਾ ਔਰ ਉਹਨਾਂ ਨੂੰ ਲਾਗੂ ਕਰਵਾਉਣ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੁੰਦੀ ਆ। ਦੂਸਰਾ ਇਹ ਇਸ ਵਾਰੀ ਹੋਰ ਵੀ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਿੰਘ ਸਾਹਿਬ ਗਿਆਨੀ ਆਪਣਾ ਰਘਬੀਰ ਸਿੰਘ ਜੀ, ਉਹ ਨਾਲ ਦੀ ਨਾਲ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਵੀ ਨੇ, ਸ਼੍ਰੀ ਹਰਿਮੰਦਰ ਸਾਹਿਬ ਵੀ। ਔਰ ਇਸੇ ਤਰ੍ਹਾਂ ਗਿਆਨੀ ਸੁਲਤਾਨ ਸਿੰਘ ਜੀ ਜਿਹੜੇ ਸਿੰਘ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੇ, ਉਹ ਨਾਲ ਦੀ ਨਾਲ ਗ੍ਰੰਥੀ ਵੀ ਨੇ ਸ਼੍ਰੀ ਦਰਬਾਰ ਸਾਹਿਬ ਦੇ।
ਜੀ।
ਇਸ ਕਰਕੇ ਇਹਨਾਂ ਕੋਲੇ ਦੋ ਦੋ ਅਹੁਦੇ ਹੋਣ ਕਰਕੇ ਇਹ ਜ਼ਰੂਰੀ ਨਹੀਂ ਆ ਬਈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਨੂੰ ਮਿਲੇ ਹੋਣ। ਹੋ ਸਕਦਾ ਵੀ ਉਹ ਗੁਰਦੁਆਰਾ ਦੇ ਪ੍ਰਬੰਧਾਂ ਲਈ, ਕਿਉਂਕਿ ਜਿਹੜਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਾ ਅੰਦਰਲਾ ਪ੍ਰਬੰਧ ਆ, ਉਹਦੀ ਦੇਖ ਰੇਖ ਸਿੰਘ ਸਾਹਿਬਾਨ ਜਿਹੜੇ ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਦੇ ਅਧੀਨ ਹੁੰਦੀ ਆ। ਕੋਈ ਵੀ ਉੱਥੋਂ ਦਾ ਫੈਸਲਾ ਕਰਨਾ ਹੋਵੇ, ਕੋਈ ਵੀ ਉੱਥੋਂ ਦੇ ਆਪਾਂ ਬਦਲਨੇ ਹੋਣ EMPLOYEE, ਉਹ ਉਹਨਾਂ ਦੀ ਸਲਾਹ ਨਾਲ ਹੀ ਕੀਤੇ ਜਾਂਦੇ ਨੇ। ਸੋ ਦੂਸਰਾ ਜਿਹੜਾ ਤੁਸੀਂ ਪੱਖ ਰੱਖਿਆ, ਉਹ ਵੀ ਇੱਕ ਬਹੁਤ ਅਹਿਮ ਹੈ, ਕਿਉਂਕਿ Dhami ਸਾਹਿਬ ਨੂੰ 7 ਮੈਂਬਰੀ ਕਮੇਟੀ ਦਾ ਜਿਹੜਾ ਚੇਅਰਮੈਨ ਬਣਾਇਆ ਗਿਆ, 7 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਆ, ਉਹਦੇ ਤੇ ਵੀ ਕੱਲ ਜਿਹੜੀ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ। ਇਹ ਵੀ ਹੋ ਸਕਦਾ ਕੋਈ ਉਸ ਜਿਹੜੀ ਉਹਨਾਂ ਦੀ ਵਰਕਿੰਗ ਆ 7 ਮੈਂਬਰੀ ਕਮੇਟੀ ਦੀ, ਕਿਉਂਕਿ ਉਹਦੇ ਬਾਰੇ ਕੋਈ ਕਲੈਰੀਫਿਕੇਸ਼ਨ ਲੈਣ ਗਏ ਹੋਣ। ਸੋ ਮੈਂ ਸਮਝਦਾ ਵੀ ਇਹਨੂੰ ਕਈ ਪੱਖਾਂ ਤੋਂ ਪੜਚੋਲਣ ਦੀ ਲੋੜ ਆ। ਨਿਰਾ ਇੱਕ ਪੱਖ ਜਾਂ ਸ਼ੱਕ ਦੀ ਨਿਗਾਹ ਨਾਲ ਹੀ ਦੇਖ ਜਾਣਾ ਉਹ ਠੀਕ ਨਹੀਂ ਹੈ, ਕਿਉਂਕਿ ਇਹ ਹੋ ਸਕਦਾ ਵੀ ਪ੍ਰਬੰਧਾਂ ਬਾਰੇ ਵੀ ਕੋਈ ਮੀਟਿੰਗ ਹੋਵੇ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਆਉਂਦੀ ਹੈ। ਤੁਸੀਂ 1 ਤਰੀਕ ਨੂੰ ਦੇਖਿਆ ਹੋਣਾ, ਬਹੁਤ ਪਿੱਛੇ ਆਪਣੇ ਤੱਕ ਭੀੜ ਰਹੀ ਆ ਉਦਣ। ਤੇ ਉਹਨਾਂ ਪ੍ਰਬੰਧਾਂ ਲਈ, ਕਿਉਂਕਿ ਸਾਡੇ ਕੋਲੇ ਜਿਹੜੀਆਂ ਸ਼ਿਕਾਇਤਾਂ ਨੇ ਜਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੀ ਆਉਂਦੀਆਂ, ਜੇ ਕੋਈ ਅੰਦਰਲੀ ਹੋਵੇ ਤੇ ਉਹ ਫਿਰ ਪ੍ਰਧਾਨ ਸਾਹਿਬ ਉਹਨਾਂ ਨਾਲ ਕਈ ਵਾਰ ਵਿਚਾਰ ਕਰਨ ਵੀ ਜਾਂਦੇ ਨੇ।
ਬਿਲਕੁਲ। ਖੈਰ, ਜਿਵੇਂ ਆਪਾਂ ਪਹਿਲਾਂ ਕਹਿ ਹੀ ਰਹੇ ਸੀ ਕਿ ਇੱਕ ਪ੍ਰਬੰਧਨ ਹੇਠ ਹੀ ਦੋਨਾਂ ਹਸਤੀਆਂ ਦਾ ਵਿਚਰਨ ਹੈ। ਖੈਰ, ਅੰਦਰਲੀਆਂ ਗੱਲਾਂ ਪ੍ਰਬੰਧ ਨੂੰ ਲੈ ਕੇ ਵੀ ਜਿਵੇਂ ਸਰੋਆ ਸਾਹਿਬ ਤੁਸੀਂ ਦੱਸ ਰਹੇ ਹੋ, ਪਰ ਇਹ ਵੱਡੇ ਪੱਧਰ ਉੱਤੇ ਇਸ ਬੈਠਕ ਉੱਤੇ ਮੀਡੀਆ ਐਂਗਲ ਉੱਤੇ ਬੜੇ ਵੱਡੇ ਪੱਧਰ ਉੱਤੇ ਚਰਚਾ ਹੈ। ਇਹ ਚਰਚਾ ਨੂੰ ਆਪਾਂ ਕਿਵੇਂ ਦੇਖਦੇ ਹਾਂ? ਇਹ ਇੰਨੀ ਚਰਚਾ ਕਿਉਂ?
ਚਰਚਾ ਤਾਂ ਸੁਭਾਵਿਕ ਆ, ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਜੋ ਸਿੰਘ ਸਾਹਿਬਾਨ ਦੇ 2 ਤਰੀਕ ਦੇ ਫੈਸਲੇ ਦਾ ਜੋ ਟਕਰਾਅ ਦੇ ਰੂਪ ਵਿੱਚ ਸੰਗਤਾਂ ਦੇ ਸਾਹਮਣੇ ਆ ਰਿਹਾ, ਉਹਦੇ ਕਰਕੇ ਜਿਹੜੀ ਇਹ ਚਰਚਾ ਆ ਛਿੜਨੀ ਸੁਭਾਵਿਕ ਆ। ਔਰ ਇਹਦੇ ਦੀ ਕਲੈਰੀਫਿਕੇਸ਼ਨ ਆ ਉਹ ਤਾਂ ਜਾਂ ਸਿੰਘ ਸਾਹਿਬ ਵੀ ਦੇ ਸਕਦੇ ਨੇ ਵੀ ਕੀ ਸਾਡੀ ਗੱਲਬਾਤ ਹੋਈ ਆ, ਜਿਹੜਾ ਅਸਲ ਸਾਨੂੰ ਕਾਰਨ ਆ, ਜਾਂ ਸਾਡੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ Dhami ਹੀ ਸੰਗਤ ਨੂੰ ਦੱਸ ਸਕਦੇ ਆ, ਕਿਉਂਕਿ ਜੇ ਮੇਰੇ ਆਪਣੇ ਜੋ ਮੇਰਾ ਆਪਣਾ ਖਿਆਲ ਆ ਜਾਂ ਜੋ ਮੇਰਾ ਹੈਗਾ ਵੀ ਉਹ ਕਿਉਂਕਿ 7 ਮੈਂਬਰੀ ਕਮੇਟੀ ਦੇ ਚੇਅਰਮੈਨ ਆ, ਤੇ ਉਹਨਾਂ ਨੇ ਜਿਹੜੀ ਅਕਾਲੀ ਦਲ ਦੀ ਭਰਤੀ ਕਰਨ ਲਈ ਇਹ 7 ਮੈਂਬਰੀ ਕਮੇਟੀ ਬਣਾਈ ਆ, ਔਰ ਉਹਦੀ ਉਹ ਕਿਸ ਤਰ੍ਹਾਂ, ਕਿਉਂਕਿ ਮੇਰਾ ਇਹਨਾਂ ਨੇ ਸਿਰਫ ਦੇਖ ਰੇਖ ਕਰਨੀ ਆ ਉਸ ਜਿਹੜੀ ਭਰਤੀ ਦੀ, ਔਰ ਭਰਤੀ ਦੇ ਵਿੱਚ ਜਦੋਂ ਕੋਈ ਜੇ ਕਿਸੇ ਨੇ ਕੋਈ ਲੱਗਦਾ ਸ਼ਿਕਾਇਤ ਆ ਕਿਸੇ ਧਿਰ ਨੂੰ, ਤਾਂ ਉਹ ਇਸ 7 ਮੈਂਬਰੀ ਕਮੇਟੀ ਨੂੰ ਕਰਕੇ ਉਹ ਉਸ ਨੂੰ ਠੀਕ ਕਰਾ ਸਕਦੇ ਨੇ ਵੀ ਇੱਥੇ ਭਰਤੀ 'ਚ ਵੀ ਖਾਮੀਆਂ ਨੇ, ਇਹ ਬੰਦਾ ਗਲਤ ਕਰ ਰਿਹਾ, ਇਹ ਬੰਦਾ ਆਪਣਾ ਜਿਸ ਤਰ੍ਹਾਂ ਵੀ ਉਹ ਕੋਈ, ਕਿਉਂਕਿ ਉਹਦੇ ਲਈ ਸਿੰਘ ਸਾਹਿਬਾਨ ਤੋਂ ਰਾਏ ਲੈਣੀ ਵੀ ਜ਼ਰੂਰੀ ਆ ਵੀ ਉਹ ਕਿਸ ਤਰ੍ਹਾਂ ਕੀਤੀ ਜਾਵੇ ਅੱਗੇ, ਕਿਉਂਕਿ ਕੱਲ੍ਹ ਨੂੰ 10 ਤਰੀਕ ਨੂੰ ਮੈਨੂੰ ਲੱਗਦਾ ਵੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜੇ ਫਸੀਲ ਤੋਂ ਹੁਕਮ ਆਇਆ, ਔਰ ਮੈਂ ਨਹੀਂ ਸਮਝਦਾ ਵੀ ਅਕਾਲੀ ਦਲ ਜਿਹੜਾ ਆ ਉਹ ਇਸ ਤੋਂ ਬਾਹਰ ਜਾਊਗਾ, ਕਿਉਂਕਿ ਅਕਾਲੀ ਦਲ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਜਿਹੜੀ ਇਹਦੀ ਸਥਾਪਨਾ ਹੋਈ ਆ, ਔਰ ਉਹਨਾਂ ਦੀ ਵੀ ਉਨੀ ਹੀ ਜ਼ਿੰਮੇਵਾਰੀ ਬਣਦੀ ਆ ਜਿੰਨੀ ਕਿਸੇ ਹਰ ਸਿੱਖ ਦੀ ਬਣਦੀ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਰੱਖਣ ਲਈ।
ਸਰੋਆ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਜਿਹੜੀ 10 ਦੀ ਜਨਵਰੀ ਦੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਬੈਠਕ ਰੱਖੀ ਹੈ, ਕਾਰਜਕਾਰੀ ਜਿਹੜੇ ਵਰਕਿੰਗ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਵੱਲੋਂ ਸੱਦੀ ਗਈ। ਖੈਰ ਉਹਦੇ ਵਿੱਚ ਭਾਵੇਂ ਇਹ ਗੱਲ ਸਾਹਮਣੇ ਆਈ ਹੈ ਕਿ ਫੈਸਲਾ ਹੋਣਾ ਹੈ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ, ਪਰ ਇਹ ਗੱਲ ਸਾਫ਼ ਹੀ ਹੈ ਕਿ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਸਕਦਾ ਹੈ ਕੱਲ੍ਹ ਵਾਲੀ ਬੈਠਕ ਦੇ ਵਿੱਚ। ਤੇ ਜੇਕਰ ਪ੍ਰਵਾਨ ਹੋ ਸਕਦਾ ਤਾਂ ਫਿਰ ਪਾਰਟੀ ਦੀ ਜਿਹੜੀ ਵਾਗਡੋਰ ਹੈ ਉਹ ਫਿਰ ਆਪਾਂ ਕਿਵੇਂ ਮੰਨ ਸਕਦੇ ਹਾਂ? ਕਿਉਂਕਿ ਜਿਹੜੇ ਹੁਣ ਬਲਵਿੰਦਰ ਸਿੰਘ ਭੂੰਦੜ ਨੇ ਉਹ ਪਾਰਟੀ ਦੇ ਇਸ ਵੇਲੇ ਵਰਕਿੰਗ ਪ੍ਰਧਾਨ ਨੇ, ਕਿਉਂਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਨਹੀਂ ਹੁਣ ਤੱਕ। ਤੇ ਜਦੋਂ ਪ੍ਰਧਾਨ ਆਪਣੇ ਕੰਮ ਤਾਂ ਵਧੇਰੇ ਕੰਮ ਹੋ ਜਾਣ, ਕੋਈ ਇਦਾਂ ਦਾ ਰੁਝੇਵਾਂ ਹੋਏ, ਤਾਂ ਉਹ ਵਰਕਿੰਗ ਪ੍ਰਧਾਨ ਨਾਲ ਐਡਜਸਟ ਕਰ ਸਕਦੇ ਆ। ਪਰ ਕੀ ਅੱਗੇ ਜਾ ਕੇ ਫਿਰ ਵਾਗਡੋਰ ਜਿਹੜੀ ਹੈ ਉਹ ਕਾਰਜਕਾਰੀ ਪ੍ਰਧਾਨ ਵਜੋਂ ਜਿਹੜੀ ਪਾਰਟੀ ਦੀ ਭਲਕੇ ਉਹ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੇ ਮੋਢਿਆਂ ਉੱਤੇ ਆ ਸਕਦੀ ਹੈ? ਇਹ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ ਸਾਰਾ ਕੁਝ?
ਮੇਰੇ ਜੋ ਖਿਆਲ ਆ ਉਹਦੇ ਮੁਤਾਬਕ ਜਿਹੜੀ ਇਹਦਾ ਫੈਸਲਾ ਵਰਕਿੰਗ ਕਮੇਟੀ ਹੀ ਕਰੇਗੀ। ਹੋ ਸਕਦਾ ਵਰਕਿੰਗ ਕਮੇਟੀ ਜਿਹੜੀ ਆ, ਜਿਵੇਂ ਪਿੱਛੇ ਦਿਨ ਮੈਂ ਵੀ ਮੀਡੀਆ ਦਾ ਹੀ ਕੰਸੂਆ ਮੈਂ ਵੀ ਦੇਖੀਆਂ ਨੇ ਵੀ ਉਹਨਾਂ ਨੇ ਕਿਹਾ ਵੀ ਮੇਰਾ ਜਿਹੜਾ ਮੈਂ ਥੋੜਾ ਜਿਹਾ ਮੇਰੀ ਸਿਹਤ ਠੀਕ ਨਹੀਂ ਆ, ਹੋ ਸਕਦਾ ਕੋਈ ਉਹ ਵੀ ਕੋਈ 4-5 ਮੈਂਬਰੀ ਕਮੇਟੀ ਬਣਾ ਦੇਣ ਪ੍ਰਬੰਧ ਚਲਾਉਣ ਲਈ। ਹੋ ਸਕਦਾ ਵੀ ਮਤਲਬ ਵੀ ਜਿਸ ਨੂੰ ਵੀ ਮਤਲਬ ਵੀ ਵਰਕਿੰਗ ਕਮੇਟੀ ਦੀ ਬਹੁਮਤ ਹੋਵੇਗਾ ਉਸ ਨੂੰ ਹੋ ਸਕਦਾ ਭੂੰਦੜ ਸਾਹਿਬ ਨੂੰ ਹੀ ਕਰ ਦੇਣ, ਹੋ ਸਕਦਾ ਕੋਈ ਨਵਾਂ ਮਤਲਬ ਕੋਈ ਪ੍ਰਧਾਨ ਕੱਲ ਜਿਹੜਾ ਉਹ ਉਸ ਲਈ ਕਾਰਜਕਾਰੀ ਜਿਹੜਾ ਨਿਯੁਕਤ ਕਰਨ। ਇਹ ਪਾਰਟੀ ਦਾ ਕਿਉਂਕਿ ਵਰਕਿੰਗ ਕਮੇਟੀ ਦਾ ਹੈਗਾ, ਕਿਉਂਕਿ ਵਰਕਿੰਗ ਕਮੇਟੀ 'ਚ ਜਿਸ ਤਰ੍ਹਾਂ ਦੀ ਰਾਏ ਬਣੇਗੀ, ਤੇ ਕਿਉਂਕਿ ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਦੇ ਲਈ ਤਾਂ ਕੋਈ ਰਾਏ ਬਣਨੀ ਨਹੀਂ, ਉਹਦੇ ਲਈ ਤਾਂ ਉਹੀ ਫੈਸਲਾ ਲੈਣਾ ਪੈਣਾ ਵੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ, ਕਿਉਂਕਿ ਜਿਹਦੇ ਵਿੱਚ ਸਰਵਉੱਚਤਾ ਰਹਿ ਜਾਵੇ। ਇੱਥੇ ਜਿਹੜੀ ਸੰਗਤ ਆ ਉਹ ਵੀ ਚਾਹੁੰਦੀ ਆ ਵੀ ਸ਼੍ਰੋਮਣੀ ਅਕਾਲੀ ਦਲ ਵੀ ਰਹਿਣਾ ਚਾਹੀਦਾ ਕਿਉਂਕਿ ਖੇਤਰੀ ਪਾਰਟੀ ਆ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਵੀ ਰਹਿਣੀ ਚਾਹੀਦੀ ਆ, ਔਰ ਉਸ ਦੀ ਕੀਮਤ ਤੇ ਮੰਨ ਲਓ ਕਈ ਚੀਜ਼ਾਂ ਕਈ ਪਾਰਟੀਆਂ ਕੁਰਬਾਨ ਕੀਤੀਆਂ ਜਾ ਸਕਦੀਆਂ। ਸੋ ਅਕਾਲ ਤਖਤ ਦੀ ਜਿਹੜੀ ਸਰਵਉੱਚਤਾ ਉਹ ਜ਼ਰੂਰੀ ਰਹਿਣੀ ਚਾਹੀਦੀ ਹੈ।
ਮਤਲਬ ਸਰੋਆ ਸਾਹਿਬ ਕਿ ਕੱਲ੍ਹ ਨੂੰ ਵਰਕਿੰਗ ਕਮੇਟੀ ਕੋਲ ਸਾਰੇ ਅਧਿਕਾਰ ਹੋਣਗੇ ਕਿ ਉਹਦੇ ਲਈ ਕੋਈ ਨਵੀਂ ਵਿਧੀ ਬਣਾਉਣੀ ਹੈ ਕਿ ਪਾਰਟੀ ਦੀ ਵਾਗਡੋਰ ਕਿਸ ਨੂੰ ਸੌਂਪੀ ਜਾਵੇ, ਜਾਂ ਵਰਕਿੰਗ ਪ੍ਰਧਾਨ ਨੂੰ ਪਦਉੰਨਤ ਕਰਕੇ ਕਾਰਜਕਾਰੀ ਪ੍ਰਧਾਨ ਬਣਾਇਆ ਜਾ ਸਕਦਾ ਹੈ ਜਦੋਂ ਤੱਕ ਅਗਲਾ ਪ੍ਰਧਾਨ ਨਹੀਂ ਚੁਣਿਆ ਜਾਂਦਾ, ਜਥੇਬੰਦਕ ਅਗਲੀਆਂ ਚੋਣਾਂ ਨਹੀਂ ਹੁੰਦੀਆਂ, ਜਾਂ ਕੋਈ ਕਮੇਟੀ ਗਠਿਤ ਕੀਤੀ ਜਾ ਸਕਦੀ, 2 ਮੈਂਬਰੀ, 4 ਮੈਂਬਰੀ, ਜਾਂ ਕੋਈ ਹੋਰ ਨਵਾਂ ਰਾਹ ਵੀ ਲੱਭਿਆ ਜੀ।
ਜੋ ਭੂੰਦੜ ਸਾਹਿਬ ਦੀ ਨਿਯੁਕਤੀ ਕੀਤੀ ਗਈ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਆਪ ਕੀਤੀ ਗਈ ਆ ਆਪਣਾ।
ਜੀ ਜੀ ਜੀ।
ਹੁਣ ਵਰਕਿੰਗ ਕਮੇਟੀ ਨੇ ਨਿਯੁਕਤੀ ਕਰਨੀ ਆ, ਉਹ ਸੁਖਬੀਰ ਆਪਣੇ ਭੂੰਦੜ ਸਾਹਿਬ ਦੇ ਮੋਢਿਆਂ ਤੇ ਭਾਰ ਪਾਉਂਦੇ ਨੇ ਜਾਂ ਕਿਸੇ ਹੋਰ ਦੇ ਪਾਉਂਦੇ ਨੇ, ਜਾਂ ਇਹਨੂੰ ਕੋਈ 4-5 ਮੈਂਬਰੀ ਕਮੇਟੀ ਬਣਾਉਂਦੇ ਨੇ। ਇਹ ਕੱਲ੍ਹ 3 ਵਜੇ ਮਤਲਬ ਵੀ ਉਸ ਤੋਂ ਬਾਅਦ ਫੈਸਲਾ ਹੋਏਗਾ, ਉਹਨਾਂ ਦੀ ਮੀਟਿੰਗ ਤੋਂ ਬਾਅਦ। ਉਹਦੇ ਲਈ ਸਾਨੂੰ ਸਾਰਿਆਂ ਨੂੰ ਮਤਲਬ ਵੀ ਉਡੀਕ ਕਰਨੀ ਚਾਹੀਦੀ ਆ ਉਹਨਾਂ ਦੇ ਫੈਸਲੇ ਦੀ। ਔਰ ਮੈਂ ਚਾਹੁੰਦਾ ਵੀ ਉਹਦੇ ਵਿੱਚ ਸਹੀ ਫੈਸਲੇ ਹੋਣੇ ਚਾਹੀਦੇ ਆ, ਤਾਂ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਵਿੱਚ ਹੀ ਅਕਾਲੀ ਦਲ ਦੀ ਚੜ੍ਹਦੀ ਕਲਾ ਆ। ਔਰ ਪਹਿਲਾਂ ਦੀ ਤਰ੍ਹਾਂ ਜਿਹੜੀ ਸਿੱਖ ਸੰਗਤ ਆ ਉਹ ਚਾਹੁੰਦੀ ਆ ਵੀ ਜਿਹੜੀ ਅਕਾਲੀ ਦਲ ਆ ਉਹ ਆਪਣੀ ਜਿਹੜੀ ਖੇਤਰੀ ਪਾਰਟੀ ਆ ਉਹ ਉਹਦਾ ਵਜੂਦ ਜਿਹੜਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਕਹਿਣ ਦਾ ਭਾਵ ਕਿ ਖੇਤਰੀ ਪਾਰਟੀ ਦੇ ਨਾਲ ਨਾਲ ਇੱਕ ਪੰਥਕ ਪਾਰਟੀ ਵੀ ਹੈ। ਉਸ ਵੇਲੇ ਇਹ ਪੰਥ ਦੀ ਨੁਮਾਇੰਦਾ ਪਾਰਟੀ ਜਾਂ ਜਥੇਬੰਦੀ ਬਣਦੀ ਹੈ ਜਦੋਂ ਸ਼੍ਰੋਮਣੀ ਕਮੇਟੀ ਦੀ ਵਾਗਡੋਰ ਵੀ ਇਸ ਪਾਰਟੀ ਦੇ ਕੋਲ ਹੈ। ਖੈਰ ਸਰੋਆ ਸਾਹਿਬ, ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ ਕਿ ਜਿਹੜੀ 7 ਮੈਂਬਰੀ ਕਮੇਟੀ ਹੈ ਜਿਹੜੀ ਪਿਛਲੇ ਸਮੇਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਚੁਣੀ ਗਈ, ਨਿਰਧਾਰਤ ਕੀਤੀ ਗਈ, ਐਲਾਨੀ ਗਈ, ਉਹਦੀ ਦੇਖ ਰੇਖ ਅੱਗੇ ਜਾਣੀ ਕਿ ਅਗਲੀ ਭਰਤੀ ਹੋਏਗੀ ਜਦੋਂ ਵੀ ਅਕਾਲੀ ਦਲ ਨੇ ਜਿਹੜੀ ਵਿਧੀ ਵਿਧਾਨ ਜਿਸ ਤਰ੍ਹਾਂ ਵੀ ਕੱਲ੍ਹ ਵਾਲੀ ਬੈਠਕ ਦੇ ਵਿੱਚ ਉਹ ਅੱਗੇ ਉਹਨਾਂ ਨੇ ਆਰੰਭਣਾ ਹੈ, ਉਹ ਸ਼ਡਿਊਲ ਜਿਹੜਾ ਤੈਅ ਕਰਨਾ ਵਰਕਿੰਗ ਕਮੇਟੀ ਨੇ। ਖੈਰ ਉਹ ਦੇਖ ਰੇਖ ਕਿਵੇਂ ਆਪਾਂ ਮੰਨ ਸਕਦੇ ਹਾਂ ਕਿ ਉਹਦੇ ਕਨਵੀਨਰ ਹਰਜਿੰਦਰ ਸਿੰਘ Dhami ਨੇ, ਪ੍ਰਧਾਨ SGPC, ਤਾਂ ਕਿਸ ਤਰ੍ਹਾਂ ਦੀ ਉਹ ਦੇਖ ਰੇਖ ਰੱਖਣਗੇ? ਕਿਉਂਕਿ ਜਿਹੜਾ ਕੰਮ ਆ ਫਿਰ ਜਿਹੜੀ ਭਰਤੀ ਦੀ ਪ੍ਰਕਿਰਿਆ ਐਗਜ਼ੈਕਟਿਵ ਤੌਰ ਤੇ ਤਾਂ ਫਿਰ ਪਾਰਟੀ ਦੇ ਮੁੱਖ ਦਫ਼ਤਰ ਵੱਲੋਂ ਹੀ ਨਿਭਾਈ ਜਾਣੀ ਕੀਤੀ ਜਾਏਗੀ, ਪਰ ਇਹ 7 ਮੈਂਬਰੀ ਦੇਖ ਰੇਖ ਕਿਵੇਂ ਆਪਾਂ ਕਿਵੇਂ ਮੰਨ ਸਕਾਂਗੇ ਨਿਗਰਾਨੀ ਇਸ 7 ਮੈਂਬਰੀ?
ਦੇਖੋ ਜਿਹੜੀ ਜਿਵੇਂ ਤੁਸੀਂ ਕਿਹਾ ਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪਹਿਲਾਂ ਵਾਂਗੂ ਸ਼੍ਰੋਮਣੀ ਅਕਾਲੀ ਦਲ ਦਫ਼ਤਰ ਰਾਹੀਂ ਹੋਣੀ ਆ, ਉੱਥੋਂ ਹੀ ਭਰਤੀ ਫਾਰਮ ਜਿਸ ਤਰ੍ਹਾਂ ਵੰਡੇ ਜਾਂਦੇ ਨੇ ਇਸੇ ਤਰ੍ਹਾਂ ਪਹਿਲਾਂ ਹੀ ਜਿਸ ਤਰ੍ਹਾਂ ਪਰੰਪਰਾ, ਕਿਉਂਕਿ ਇਹਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਜਿਹੜੇ ਆ ਸਾਬਕਾ ਪ੍ਰਧਾਨ, ਉਹ ਸਾਬਕਾ ਸਕੱਤਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਔਰ ਜਿਨ੍ਹਾਂ ਦੇ ਟਾਈਮ ਤੇ ਭਰਤੀਆਂ ਹੋਈਆਂ ਵੀ ਆ, ਔਰ ਉਹਨਾਂ ਨੂੰ ਇਹਦਾ ਤਜਰਬਾ ਵੀ ਆ ਬਹੁਤ ਵੱਡਾ। ਔਰ ਹਾਂ, ਇਹਨਾਂ ਨੇ ਸਿਰਫ 7 ਮੈਂਬਰੀ ਕਮੇਟੀ ਨੇ ਸਿਰਫ ਉਸ ਭਰਤੀ ਦੀ ਦੇਖ ਰੇਖ ਕਰਨੀ ਆ, ਉਹਦਾ ਫਾਰਮ ਮਤਲਬ ਦੇਖਣਗੇ ਵੀ ਸਹੀ ਆ, ਉਹਦੇ 'ਚ ਵੀ ਸਭ ਨੂੰ ਨੁਮਾਇੰਦਗੀ ਮਿਲੇ ਔਰ ਕੋਈ ਵੀ ਜੋ ਅਕਾਲ ਤਖਤ ਸਾਹਿਬ ਜੀ ਨੇ ਬੰਧਨ ਲਾਏ ਇਹਦੇ ਤੇ ਵੀ ਕੋਈ ਹੇਰਾਫੇਰੀ ਨਾ ਹੋਵੇ, ਗਲਤ ਭਰਤੀ ਨਾ ਹੋਵੇ, ਨਜਾਇਜ਼ ਮਤਲਬ ਕਿਸੇ ਦੇ ਨਾਮ ਮਤਲਬ ਉਹਦਾ ਆਧਾਰ ਕਾਰਡ ਲੱਗਿਆ ਜਾਵੇ, ਉਹਦੀ ਕੋਈ ਉਹ ਸਾਰਾ ਕੁਝ ਜਿਹੜੀ ਇਹ ਦੇਖਣ ਦੀ ਜ਼ਿੰਮੇਵਾਰੀ ਆ 7 ਮੈਂਬਰੀ ਕਮੇਟੀ ਦੀ ਆ। ਔਰ ਦੂਸਰਾ ਜਦੋਂ ਉਹਨਾਂ ਦੀ ਜ਼ਿੰਮੇਵਾਰੀ ਇਹ ਵੀ ਆ ਵੀ ਕਿਸੇ ਧਿਰ ਨੂੰ ਲੱਗਦਾ ਆ ਵੀ ਇਸ ਭਰਤੀ ਦੇ ਵਿੱਚ ਕੋਈ ਘਪਲਾ ਹੋ ਰਿਹਾ ਜਾਂ ਕੋਈ ਬੰਦਾ ਗਲਤ ਕੰਮ ਕਰ ਰਿਹਾ, ਹਾਂ, ਉਹ ਇਹ 7 ਮੈਂਬਰੀ ਕਮੇਟੀ ਨੂੰ ਆਪਣੀ ਲਿਖਤੀ ਸ਼ਿਕਾਇਤ ਦੇਵੇਗਾ ਔਰ ਇਹ 7 ਮੈਂਬਰੀ ਕਮੇਟੀ ਉਸ ਨੂੰ ਖੋਜ ਪੜਤਾਲ ਕੇ ਉਹਦਾ ਹੱਲ ਕਰੇਗੀ ਤੇ ਜਿਹੜੀ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਨਸ਼ਾ ਆ ਵੀ ਭਰਤੀ ਜਿਹੜੀ ਆ ਸਹੀ ਤਰੀਕੇ ਨਾਲ ਹੋ ਕੇ ਔਰ ਸਭ ਧਿਰਾਂ ਨੂੰ ਨੁਮਾਇੰਦਗੀ ਮਿਲੇ ਤੇ ਉਹਦੇ ਤੋਂ ਬਾਅਦ ਪ੍ਰਧਾਨ ਦੀ, ਡੈਲੀਗੇਟਾਂ ਦੀ ਚੋਣ ਹੋ ਕੇ ਪ੍ਰਧਾਨ ਦੀ ਚੋਣ ਹੋਵੇ।
ਕਿਸੇ ਧਿਰ ਨੂੰ ਜਾਂ ਕਿਸੇ ਆਗੂ ਨੂੰ, ਕਿਸੇ ਵਰਕਰ ਨੂੰ ਲੱਗਦਾ। ਹਾਂ ਜੀ,
ਉਹ ਮੇਰੇ ਖਿਆਲ ਨਾਲ ਵੀ 7 ਮੈਂਬਰੀ ਕਮੇਟੀ ਦਾ ਇਹੀ ਹੈਗਾ ਮਿਸ਼ਨ ਜਿਹੜਾ ਹੈਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਕਰਨਾ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਸਾਹਿਬਾਨ ਦੀ ਮਨਸ਼ਾ ਆ ਉਹਦੇ ਮੁਤਾਬਕ ਕੰਮ ਕੀਤਾ ਜਾਵੇ।
ਸਰੋਆ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ 7 ਮੈਂਬਰੀ ਕਮੇਟੀ ਦੀ ਅਹਿਮੀਅਤ ਇਹ ਹੈ ਕਿ ਉਹ ਦੇਖ ਰੇਖ ਰੱਖੂਗੀ ਜਾਂ ਜਦੋਂ ਕੋਈ ਸ਼ਿਕਾਇਤ ਪਹੁੰਚਦੀ ਹੈ ਤਾਂ ਉਹਦੇ ਤੇ ਕਿਸ ਤਰ੍ਹਾਂ ਦੀ ਸ਼ਿਕਾਇਤ ਹੈ ਉਹ ਸਾਰੇ ਪੱਖ ਲੈ ਕੇ ਇਹ ਨਿਰਣਾ ਦੇਗੀ।
ਬਿਲਕੁਲ ਬਿਲਕੁਲ, ਉਹਨਾਂ ਨੇ ਫਾਰਮ ਨਹੀਂ ਭਰਨੇ, ਉਹਨਾਂ ਨੇ ਆਪ ਫਾਰਮ ਨਹੀਂ ਭਰਨੇ, ਉਹਨਾਂ ਨੇ ਇੱਕ ਫਾਰਮ ਜਦੋਂ ਛਪਣੇ ਆ ਉਹਦੀ ਦੇਖ ਰੇਖ ਕਰਨੀ ਆ ਵੀ ਉਹ ਜਿਸ ਤਰ੍ਹਾਂ ਹੈ ਨਾ ਜੀ, ਫਿਰ ਉਹਨਾਂ ਨੂੰ ਜਿਹੜੀ ਵੰਡਣ ਦੀ ਪ੍ਰਕਿਰਿਆ ਵੀ ਸਾਰਿਆਂ ਕੋਲੇ ਸਹੀ ਰੂਪ ਵਿੱਚ ਜਿੰਨੇ ਜਿੰਨੇ ਹਰ ਲੀਡਰ ਕੋਲੇ ਹਰ ਜਿੱਦਾਂ ਮਤਲਬ ਵੀ ਜਾਵੇ, ਔਰ ਉਸ ਤੋਂ ਬਾਅਦ ਜਿਹੜੀ ਉਹਦੀ ਜਦੋਂ ਉਹਨੇ ਫਾਰਮ ਭਰੇ ਜਾਣੇ ਆ ਤਾਂ ਉਹ ਸਹੀ ਰੂਪ 'ਚ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਹੁਕਮ ਕੀਤਾ ਵੀ ਆਧਾਰ ਕਾਰਡ ਨਾਲ ਲਾ ਜਾਣ, ਇਹ 7 ਮੈਂਬਰੀ ਕਮੇਟੀ ਦੇਖੇਗੀ।
ਹਾਂਜੀ, ਹਾਂ ਹਾਂ ਹਾਂ, ਹੂੰ ਜੀ, ਹੂੰ ਹੂੰ ਹੂੰ
ਦੂਸਰਾ ਇਹ ਜੇ ਇਸ ਭਰਤੀ ਪ੍ਰਕਿਰਿਆ ਦੌਰਾਨ ਮੈਂ ਫਿਰ ਦੁਬਾਰਾ ਦੁਹਰਾ ਦਿਆਂ ਵੀ ਕਿਸੇ ਨੂੰ ਕੋਈ ਸ਼ਿਕਾਇਤ ਆ ਉਹ ਵੀ ਇਸ ਕਮੇਟੀ ਨੂੰ ਕਰ ਸਕਦਾ ਵੀ ਇੱਥੇ ਦੇਖੋ ਹੇਰਾਫੇਰੀ ਹੋ ਰਹੀ ਆ, ਆਹ ਬੰਦਾ ਗਲਤ ਕਰ ਰਿਹਾ, ਤਾਂ ਇਹ ਉਹਨੂੰ ਦੇਖ ਕੇ ਤੇ ਉਹਦਾ ਸਹੀ ਉਹਨੂੰ ਦਿਸ਼ਾ ਦੇ ਸਕਣਗੇ।
ਹੂੰ ਹੂੰ ਹੂੰ। ਮਤਲਬ ਕਿ ਜਿਹੜੀ ਭਰਤੀ ਪ੍ਰਕਿਰਿਆ ਦਾ ਓਵਰਆਲ ਜਿਹੜਾ ਪ੍ਰਬੰਧਨ ਹੈ ਉਹ ਪਾਰਟੀ ਦੇ ਜਿਹੜੇ ਅਗਲੀ ਜਿਨ੍ਹਾਂ ਦੇ ਹੱਥ ਵਾਗਡੋਰ ਹੋਏਗੀ ਜਾਂ ਕਮੇਟੀ ਬਣੇਗੀ ਜਾਂ ਜਿਹੜਾ ਐਜ ਏ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ ਚੁਣਿਆ ਜਾਏਗਾ ਜਾਂ ਕੋਈ ਹੋਰ ਸ਼ਖਸੀਅਤ ਆਉਂਦੀ ਹੈ, ਉਹਦੀ ਨਿਗਰਾਨੀ ਹੇਠ ਫਿਰ ਉਹਨਾਂ ਦੀ ਨਿਗਰਾਨੀ ਵੀ ਨਾਲ ਰਹੇਗੀ ਨਾ ਜਿੰਮਾ, ਕਿਉਂਕਿ ਜਦੋਂ
ਉਹਨਾਂ ਨੇ ਭਰਤੀ ਦਾ ਦੇਖੋ ਵਰਕਰ ਨੇ ਕਰਨੀ ਆ, ਜਦੋਂ ਤੁਸੀਂ ਮੈਨੂੰ ਦਿਓਗੇ, ਮੈਨੂੰ ਫਾਰਮ ਦਿਓਗੇ, ਮੈਂ ਆਪਣੇ ਏਰੀਏ 'ਚ ਭਰਤੀ ਕਰਨੀ ਆ, ਹਨਾ, ਜਿਸ ਤਰ੍ਹਾਂ ਪਹਿਲਾਂ ਹੀ ਉਹਨਾਂ ਦੇ ਸਰਕਲ ਪ੍ਰਧਾਨ ਨੇ ਜਾਂ ਇਸ ਤਰ੍ਹਾਂ ਜ਼ਿਲ੍ਹਾ Jathedar ਨੇ ਪਹਿਲਾਂ ਹੀ ਚੁਣੇ ਹੋਏ ਨੇ ਡੈਲੀਗੇਟ, ਜਾਂ ਹੋਰ ਜਿਹੜਾ ਮਰਜ਼ੀ ਲੈ ਕੇ ਆ ਸਕਦਾ ਉੱਥੋਂ ਆਪਣੇ ਮਤਲਬ, ਤੇ ਉਹਦੇ ਜਾ ਕੇ ਉਹ ਪੂਰੇ ਨਿਯਮ ਅਨੁਸਾਰ ਜਾ ਕੇ ਜਮ੍ਹਾਂ ਕਰਾਉਣੀ ਆ।
ਹੂੰ ਹੂੰ ਜੀ ਜੀ
ਜੋ ਮਤਲਬ ਇਹਨਾਂ ਨੇ ਉਸ 7 ਮੈਂਬਰੀ ਕਮੇਟੀ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਦੇਖ ਰੇਖ ਕਰਨੀ ਆ, ਇਹਦਾ ਬਸ ਇੰਨਾ ਹੀ ਕੰਮ ਆ।
ਹੂੰ ਹੂੰ ਹੂੰ
ਔਰ ਇਸ ਨੂੰ 7-8 ਮਹੀਨੇ ਅੱਗੇ ਵੀ ਲੱਗ ਜਾਂਦੇ ਨੇ ਤੇ ਇੰਨੇ ਲੱਗਣ ਦੀ ਸੰਭਾਵਨਾ ਹੈ।
ਹੂੰ ਸਾਲ ਮਤਲਬ ਲੱਗ ਸਕਦਾ ਹੈ ਸਾਰੀ ਪ੍ਰੋਸੈਸ ਦੇ ਵਿੱਚ।
ਬਿਲਕੁਲ ਬਿਲਕੁਲ।
ਤੇ ਕਹਿਣ ਦਾ ਭਾਵ ਕਿ ਜਿਹੜੀ ਪਾਰਟੀ ਦੀ ਜਿਹੜੀ ਵਾਗਡੋਰ ਜਿਸ ਕਮੇਟੀ ਦੇ ਕੋਲ ਜਾਂ ਜਿਸ ਸ਼ਖਸ ਦੇ ਕੋਲ ਆਊਗੀ, ਅਕਾਲੀ ਆਗੂ ਦੇ ਕੋਲ, ਤਾਂ ਫਿਰ ਉਹਨਾਂ ਦੀ ਇਸ ਭਰਤੀ ਪ੍ਰਕਿਰਿਆ ਦੇ ਵਿੱਚ, ਮੁਹਿੰਮ ਦੇ ਵਿੱਚ ਕੀ ਦਖਲਅੰਦਾਜ਼ੀ ਆਪਾਂ ਮੰਨ ਸਕਾਂਗੇ? ਉਹਨਾਂ ਦੀ ਦਖਲਅੰਦਾਜ਼ੀ ਕੀ ਰਹੇਗੀ ਜਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਫਿਕਸ ਹੋਏਗੀ?
ਡਾਟਾ ਉਹਨਾਂ ਕੋਲ ਰਹਿਣਾ। ਨਹੀਂ ਦੇਖੋ, ਉਹਨਾਂ ਨੇ ਫਾਰਮ ਉਹਨਾਂ ਨੇ ਦੇਣੇ ਆ, ਵੰਡਣੇ ਆ, ਫਾਰਮ ਉਹਨਾਂ ਨੇ ਫਾਰਮ ਉਹਨਾਂ ਕੋਲ ਜਾ ਕੇ ਜਮ੍ਹਾਂ ਹੋਣੇ ਆ, ਡਾਟਾ ਉਹਨਾਂ ਕੋਲ ਰਹਿਣਾ ਸਾਰਾ, ਮੰਨ ਲਓ ਜਿਹੜੇ ਆਪਣੇ ਸ਼੍ਰੋਮਣੀ ਅਕਾਲੀ ਦਲ ਦਫ਼ਤਰ ਦੇ ਵਿੱਚ।
ਹੂੰ
ਸਿਰਫ ਇਹਨਾਂ ਨੂੰ ਜੋ ਸ਼੍ਰੀ ਜੋ ਅਕਾਲ ਤਖਤ ਸਾਹਿਬ ਨੂੰ ਖਦਸ਼ਾ ਸੀ, ਉਹਨਾਂ ਦੇ ਮਤਲਬ ਇਹ ਆ ਵੀ ਕੋਈ ਵੀ ਜਿਹੜੀ ਪੰਥਕ ਧਿਰ ਆ ਉਹਨੂੰ ਇਸ ਤੋਂ ਲਾਂਭੇ ਨਾ ਰੱਖਿਆ ਜਾਵੇ, ਸਾਰਿਆਂ ਦੀ ਭਰਤੀ ਕਰਕੇ ਇੱਕ ਏਕਤਾ 'ਚ ਪਰੋਇਆ ਜਾਵੇ ਅਕਾਲੀ ਦਲ, ਔਰ ਫੇਰ ਤਰ੍ਹਾਂ ਜਿਹੜੀ ਮਜ਼ਬੂਤੀ ਪਹਿਲਾਂ ਦੀ ਤਰ੍ਹਾਂ ਇਹ ਮਤਲਬ ਜਿਹੜਾ ਹਾਸਲ ਕਰ ਸਕੇ। ਉਹਨਾਂ ਦਾ ਤਾਂ ਇੱਕੋ ਇੱਕ ਮਿਸ਼ਨ ਮੈਨੂੰ ਲੱਗਦਾ, ਔਰ ਮੈਨੂੰ ਲੱਗਦਾ ਵੀ ਇਹਨੂੰ ਬਹੁਤ ਹੀ ਇਮਾਨਦਾਰੀ ਨਾਲ ਜਿਹੜੀ ਇਹ 7 ਮੈਂਬਰੀ ਕਮੇਟੀ ਆ, ਜਿਸ ਤਰ੍ਹਾਂ ਵੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਹੁਕਮ ਕਰਨਗੇ ਉਹਦੇ ਮੁਤਾਬਕ ਇਹਨੂੰ ਜਿਸ ਤਰ੍ਹਾਂ ਹੁਕਮ ਆ ਉਹਦੇ ਮੁਤਾਬਕ ਇਹਨੂੰ ਪੂਰਾ ਕਰ ਲੈਣਾ ਚਾਹੀਦਾ ਜਲਦ ਤੋਂ ਜਲਦ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੀ ਪਹਿਲੀ ਦੀ ਤਰ੍ਹਾਂ ਜਿਹੜੀ ਸ਼ਾਨ ਆਪਣੀ ਮਤਲਬ ਬਹਾਲ ਹੋ ਸਕੇ।
ਕਹਿਣ ਦਾ ਭਾਵ ਕਿ ਇਹ 7 ਮੈਂਬਰੀ ਕਮੇਟੀ ਦੇ ਵਿੱਚ ਇੱਕ ਨੁਮਾਇੰਦਾ ਡਾਇਰੈਕਟ ਤੌਰ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵਿੱਚ ਰੱਖਿਆ ਗਿਆ, ਤੇ ਕਿਉਂਕਿ ਉਹ ਆਪਣੇ ਨੁਮਾਇੰਦੇ ਦੇ ਨਾਲ ਸਮੇਂ-ਸਮੇਂ ਰਾਬਤਾ ਰੱਖ ਸਕਣਗੇ ਵੀ ਕਿਸ ਤਰ੍ਹਾਂ ਜਿਹੜੀ ਦੇਖ ਰੇਖ ਉਹ ਕਿਸ ਤਰ੍ਹਾਂ ਦੀ ਹੋ ਰਹੀ ਹੈ, ਪਾਰਟੀ ਦਾ ਜਿਹੜਾ ਮੁੱਖ ਦਫ਼ਤਰ ਹੈ ਜਾਂ ਪਾਰਟੀ ਦੇ ਜਿਹੜੇ ਅਗਲੇ ਕਾਰਜਕਾਰੀ ਪ੍ਰਧਾਨ ਨੇ ਜਾਂ ਪਾਰਟੀ ਦੀ ਵਾਗਡੋਰ ਜਿਹਦੇ ਕੋਲੇ, ਉਹ ਸਾਰਾ ਕੁਝ ਮਾਹੌਲ ਨੂੰ ਕਿਵੇਂ ਅੱਗੇ ਲੈ ਰਹੇ ਨੇ, ਜਿਹੜੀ ਜ਼ਿੰਮੇਵਾਰੀ ਹੈ ਆਪੋ ਆਪਣੀ ਕੀ ਵਧੀਆ ਤਰੀਕੇ ਨਾਲ ਨਿਭਾਈ ਜਾ ਰਹੀ ਹੈ ਜਾਂ ਨਹੀਂ, ਅਜਿਹਾ ਸਾਰਾ ਕੁਝ।
ਬਿਲਕੁਲ, ਦੇਖੋ ਜਿਹੜੀ 7 ਮੈਂਬਰੀ ਕਮੇਟੀ ਆ ਉਹ ਸਮੇਂ-ਸਮੇਂ ਸਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਨੂੰ ਮਿਲ ਕੇ ਵੀ ਉਹਨਾਂ ਤੋਂ ਦਿਸ਼ਾ ਨਿਰਦੇਸ਼ ਲਏਗੀ ਬਈ, ਕਿਉਂਕਿ ਇਹਦੇ 'ਚ ਸਿਰਫ ਉਹਨਾਂ ਨੇ 7 ਮੈਂਬਰੀ ਕਮੇਟੀ, ਕਿਉਂਕਿ ਜੋ ਵੀ ਉਹਨਾਂ ਨੂੰ ਦਿੱਕਤ ਆਉਣੀ ਆ ਭਰਤੀ ਪ੍ਰਕਿਰਿਆ ਦੇ ਵਿੱਚ ਤੇ ਉਹਨਾਂ ਨੇ ਫੇਰ ਉਹਨਾਂ ਤੋਂ ਆਦੇਸ਼ ਲੈਣੇ ਆ। ਤੇ ਮਤਲਬ ਇਹ ਨਹੀਂ ਹੈਗਾ ਵੀ ਸਿਰਫ ਇੰਨੇ ਨਾਲ ਗੱਲ ਮੁੱਕ ਗਈ, ਉਹਨਾਂ ਤੋਂ ਕਲੈਰੀਫਿਕੇਸ਼ਨ ਵੀ ਲੈਣੀ ਪੈਂਦੀ ਕਈ ਗੱਲਾਂ ਦੀ ਵੀ ਕਿਸ ਤਰ੍ਹਾਂ ਅਸੀਂ ਕੰਮ ਕਰਨਾ, ਕਿਸ ਤਰ੍ਹਾਂ ਦਾ ਸਾਡਾ ਖੇਤਰ ਹੋਏਗਾ। ਹੋ ਸਕਦਾ ਅੱਜ ਵੀ ਕੋਈ ਗੱਲ ਹੋਈ ਹੋਵੇ। ਕਹਿਣ ਦਾ ਮਤਲਬ ਇਹ ਆ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਰਹਿਨੁਮਾਈ ਤੇ ਸਦਾ ਹਰ ਸਿੱਖ ਨੂੰ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹਰ ਸਮੇਂ ਹੀ ਲੈਣੀ ਵੀ ਚਾਹੀਦੀ ਆ ਔਰ ਲੈਣੀ ਪੈਂਦੀ ਆ।
ਕਹਿਣ ਦਾ ਭਾਵ ਕਿ ਕਾਰਜਕਾਰੀ ਪ੍ਰਧਾਨ ਜਿਹੜੇ ਹੋਣਗੇ ਜਾਂ ਜਿਹੜੀ ਕੋਈ ਕਮੇਟੀ ਬਣੇਗੀ, ਉਹ ਵੀ ਜਦੋਂ ਕੋਈ ਉਹਨਾਂ ਨੂੰ ਲੱਗੂਗਾ ਵੀ ਇੱਥੇ ਟੈਕਨੀਕਲ ਤੌਰ ਤੇ, ਸੰਵਿਧਾਨਕ ਤੌਰ ਤੇ ਸਾਨੂੰ ਕੁਝ ਮਾਮਲਾ ਅੱਗੇ ਪਿੱਛੇ ਕਰਨਾ ਪੈਣਾ ਹੈ, ਤਾਂ ਉਹ ਫਿਰ ਅਕਾਲ ਤਖਤ ਸਾਹਿਬ ਨਾਲ ਹੀ ਸਾਰੇ ਮਾਮਲੇ ਦੇ ਵਿੱਚ ਡਿਸਕਸ ਕਰ ਸਕਦੇ ਆ।
ਬਿਲਕੁਲ, ਉਹ ਤੇ ਕਿਉਂਕਿ ਇਹ ਸਾਰੀਆਂ ਜਿਹੜੀਆਂ ਬੇਸਿਕਲੀ ਇਹ ਹੁਣ ਥੋੜਾ ਜਿਹਾ ਮਤਲਬ ਵਿਘਨ ਪਿਆ। ਪਹਿਲਾਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਰੀਆਂ ਇੱਕ ਜਥੇਬੰਦੀ ਸੀ। ਮੈਂ ਤੁਹਾਨੂੰ ਬੇਸਿਕਲੀ ਭਿੰਡਰ ਸਾਹਿਬ ਦੱਸਿਆ 104 ਸਾਲ ਹੋ ਗਏ ਆ
ਜੀ ਜੀ ਜੀ
ਸ਼੍ਰੋਮਣੀ ਅਕਾਲੀ ਦਲ ਬਣੇ ਨੂੰ, ਔਰ 104 ਸਾਲ ਹੀ ਹੋ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਿਹੜੀ ਸ਼੍ਰੋਮਣੀ ਇਸ ਜਿਹੜੀ ਲੋਕਾਂ ਦਾ ਸੰਗਤਾਂ ਦਾ ਫਤਵਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ।
ਜੀ ਜੀ ਜੀ
ਜਿੰਨੀ ਵਾਰਾਂ ਵੀ ਚੋਣਾਂ ਹੋਈਆਂ ਨੇ ਤੇ ਇਹਦਾ ਅਖੀਰ ਦੇ ਵਿੱਚ ਜਿਹੜਾ ਫਤਵਾ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਅੱਜ ਤੱਕ ਕੋਈ ਵੀ ਹੋਰ ਪਾਰਟੀ ਨਹੀਂ ਇਹਦੇ ਵਿੱਚ, ਮਤਲਬ ਵੀ ਸ਼੍ਰੋਮਣੀ ਅਕਾਲੀ ਦਲ ਹੀ ਇਹਦਾ ਫਤਵਾ ਪਾ ਕੇ ਉਹਦੇ ਹੀ।
ਅੱਜ ਕੱਲ੍ਹ ਤਾਂ ਇਹ ਕਹਿੰਦਾ ਭਾਵ ਕਿ ਇਤਿਹਾਸ ਅੰਗਰੇਜ਼ਾਂ ਵੇਲੇ ਤੋਂ ਲੈ ਕੇ ਦੇਸ਼ ਦੀ ਆਜ਼ਾਦ ਹੋਣ ਤੋਂ ਪਹਿਲਾਂ ਤੱਕ ਅੱਜ ਤੱਕ।
ਬਿਲਕੁਲ
ਬਿਲਕੁਲ।
ਕਹਿਣ ਦਾ ਭਾਵ ਕਿ 104 ਸਾਲ ਪੁਰਾਣੀ ਦੇਸ਼ ਦੀ ਸਭ ਤੋਂ ਪਹਿਲੀ ਉਹ ਪਾਰਟੀ ਹੈ ਅਕਾਲੀ ਦਲ, ਜਿਹਦਾ ਇੱਕ ਸ਼ਾਨਾ ਮਾਤਾ ਇਤਿਹਾਸ ਹੈ ਕਿ ਦੇਸ਼ ਦੀ ਆਪਣੀ ਸੰਗਤ ਨੇ ਇਹ ਕਾਇਮ ਕੀਤੀ ਹੈ। ਹਾਲਾਂਕਿ ਸਭ ਤੋਂ ਵੱਧ ਪੁਰਾਣੀ ਪਾਰਟੀ ਆਪਾਂ ਕਹਿ ਸਕਦੇ ਹਾਂ ਕਿ ਉਹ ਕਾਂਗਰਸ ਹੈ, ਪਰੰਤੂ ਕਾਂਗਰਸ ਨੂੰ ਜਿਹੜਾ ਈਜਾਦ ਕੀਤਾ, ਪੈਦਾ ਕੀਤਾ, ਉਹ ਇੱਕ ਗੈਰ ਭਾਰਤੀ ਸੀ ਜਾਂ ਕਹਿ ਸਕਦੇ ਹਾਂ ਕੋਈ ਅੰਗਰੇਜ਼ ਸੀ। ਪਰੰਤੂ ਨੰਬਰ 1 ਜੇ ਪਾਰਟੀ Bharat ਦੀ ਸੰਗਤ ਵੱਲੋਂ, Punjab ਦੀ ਸੰਗਤ ਵੱਲੋਂ, ਸਿੱਖ ਸੰਗਤ ਵੱਲੋਂ ਜੇਕਰ ਕੋਈ ਪਾਰਟੀ ਬਣੀ ਹੈ ਤਾਂ ਦੇਸ਼ ਦੀ ਉਹ ਪਹਿਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸਰੋਆ ਸਾਹਿਬ, ਜਿਹੜੀ ਤੁਸੀਂ ਦੱਸ ਰਹੇ ਕਿ 104 ਸਾਲ, ਤੇ ਇਸ ਪਾਰਟੀ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਇੱਕ ਵੱਡਾ ਸ਼ਾਨਾਮਤਾ ਇਤਿਹਾਸ ਇਹ ਹੈ ਕਿ ਸ਼੍ਰੋਮਣੀ ਕਮੇਟੀ ਦੀ ਜਦੋਂ ਹੁਣ ਤੱਕ ਜਦੋਂ ਵੀ ਚੋਣ ਹੋਈ ਹੈ ਤਾਂ ਉਹਦੇ ਤੇ ਜਿਹੜੇ ਕਾਬਜ਼ ਧਿਰ ਉਹ ਸ਼੍ਰੋਮਣੀ ਅਕਾਲੀ ਦਲ ਹੀ ਰਹੀ ਹੈ। ਕਹਿਣ ਦਾ ਭਾਵ ਕਿ ਸ਼੍ਰੋਮਣੀ ਕਮੇਟੀ ਦੀਆਂ ਅਗਲੇ ਸਮੇਂ 20 ਚੋਣਾਂ ਆ ਰਹੀਆਂ ਨੇ, ਕਿਉਂਕਿ 23-24 ਤੱਕ ਜਿਹੜੀ ਹੈ ਜਨਵਰੀ ਤੱਕ ਇਤਰਾਜ਼ ਮੰਗੇ ਗਏ ਹੈ, ਉਸ ਤੋਂ ਬਾਅਦ ਫਿਰ ਇਹ ਚੋਣ ਪ੍ਰਕਿਰਿਆ। ਕਹਿਣ ਦਾ ਭਾਵ ਕਿ ਇੱਕ ਨਿਸ਼ਾਨਦੇਹੀ ਅਕਾਲੀ ਦਲ ਵੱਲੋਂ ਅਗਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਮ ਚੋਣ ਦੀ ਵੀ ਕੀਤੀ ਜਾ ਰਹੀ ਹੈ ਇਸ ਸਾਰੇ ਪ੍ਰੋਸੈਸ ਦੇ ਵਿੱਚ। ਡਾਕਟਰ ਸਾਹਿਬ, ਸਰੋਆ ਸਾਹਿਬ, ਤੁਸੀਂ ਇੱਕ ਜ਼ਿਕਰ ਕੀਤਾ ਸੀ ਕਿ ਐਤਕੀ ਥੋੜਾ ਜਿਹਾ ਵਿਘਨ ਪਿਆ ਹੈ ਪ੍ਰੋਸੈਸ ਦੇ ਵਿੱਚ, ਭਰਤੀ ਪ੍ਰਕਿਰਿਆ ਦੇ ਵਿੱਚ ਜਾਂ ਸਾਰੇ ਮਾਮਲਿਆਂ ਦੇ ਵਿੱਚ, ਤੇ ਜ਼ਿਕਰ ਕਰ ਲਈਏ ਕਿ ਸੁਧਾਰ ਲਹਿਰ ਦੀ ਲੀਡਰਸ਼ਿਪ ਜਿਨ੍ਹਾਂ ਨੇ ਇਹ ਸਾਰੇ ਮਾਮਲੇ ਦੇ ਵਿੱਚ ਇੱਕ ਉਹਨਾਂ ਦਾ ਕਹਿ ਸਕਦੇ ਹਾਂ ਕਿ ਯੋਗਦਾਨ ਵੀ ਹੈ ਹੁਣ ਤੱਕ ਇਸ ਮਾਹੌਲ ਨੂੰ ਇੱਥੋਂ ਤੱਕ ਲਿਆਉਣ ਦੇ ਵਿੱਚ, ਕਿ ਜਿਹੜੀ ਪਾਰਦਰਸ਼ੀ ਜਿਹੜੀ ਮਾਹੌਲ ਜਿਹੜਾ ਪਾਰਟੀ ਦੇ ਵਿੱਚ ਬਣਿਆ ਰਹੇ। Jathedar ਪੰਜ ਸਿੰਘ ਸਾਹਿਬਾਨ ਵੱਲੋਂ ਵੀ ਵੱਡਾ ਰੋਲ ਨਿਭਾਇਆ ਗਿਆ। ਖੈਰ, ਕੀ ਜਿਹੜਾ ਉਹ ਵਿਘਨ ਪਿਆ, ਉਹ ਵਿਘਨ ਕੀ ਆਪਾਂ ਮੰਨ ਸਕਦੇ ਹਾਂ? ਤਾਂ ਕੀ ਸੁਧਾਰ ਲਹਿਰ ਵਾਲੀ ਲੀਡਰਸ਼ਿਪ, ਭਾਵੇਂ ਕਿ ਉਹਨਾਂ ਨੇ ਪਿਛਲੇ ਸਮੇਂ ਆਪਣੀ ਲਹਿਰ ਨੂੰ ਭੰਗ ਕਰ ਦਿੱਤਾ ਗਿਆ, ਉਹ ਸੈਟੀਸਫਾਈਡ ਹੋਣਗੇ ਇਸ ਸਾਰੇ ਪ੍ਰੋਸੈਸ ਦੇ ਵਿੱਚ?
ਦੇਖੋ, ਜਿਹੜੇ ਕੱਲ ਦਾ ਫੈਸਲੇ ਦੀ ਸਾਨੂੰ 3 ਵਜੇ ਤੱਕ ਉਡੀਕ ਕਰਨੀ ਚਾਹੀਦੀ ਆ। ਆਪਾਂ ਇਸ ਤੋਂ ਬਾਅਦ ਇਹ ਜਿਹੜਾ ਸਵਾਲ ਆ ਕਰਾਂਗੇ, ਮਿਲਾਂਗੇ ਵੀ। ਤੇ ਮੇਰਾ ਮਤਲਬ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਜੇ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਤੇ ਕੱਲ ਦੀ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਆ ਫੁੱਲ ਚੜ੍ਹਦੀ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਸੁਧਾਰ ਲਹਿਰ ਆ ਉਹ ਕੋਈ ਉਹਨੂੰ ਇਤਰਾਜ਼ ਹੋਏਗਾ, ਕਿਉਂਕਿ ਉਹਨਾਂ ਦੀ ਵੀ ਇਹੀ ਮੰਗ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਾਇਮ ਰਵੇ ਔਰ ਉਹਦੇ ਹਰ ਹੁਕਮ ਨੂੰ ਇਨ ਬਿਨ ਮੰਨਿਆ ਜਾਵੇ। ਔਰ ਜੋ ਮਾਹੌਲ ਬਣਿਆ ਲੱਗਦਾ ਤੇ ਮੈਨੂੰ ਲੱਗਦਾ ਵੀ ਕੱਲ ਦੀ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਆ ਉਹ ਇਸ ਮਸਲੇ ਨੂੰ ਹੱਲ ਕਰੇਗੀ, ਔਰ ਵੀ ਜਿਹੜੀ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਪਹਿਲਾਂ ਦੀ ਤਰ੍ਹਾਂ ਜਿਸ ਤਰ੍ਹਾਂ ਸਿੰਘ ਸਾਹਿਬ ਵੀ ਚਾਹੁੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ, ਔਰ ਇੱਥੋਂ ਦੀ ਭਾਵੇਂ ਸਾਰੀਆਂ ਧਿਰਾਂ ਨੇ, ਚਾਹੇ ਕਾਂਗਰਸ ਵੀ ਆ ਚਾਹੇ ਦੂਸਰੀਆਂ ਪਾਰਟੀਆਂ ਵੀ ਨੇ, ਉਹ ਵੀ ਚਾਹੁੰਦੀਆਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਆਪਣੀ ਚੜ੍ਹਦੀ ਕਲਾ 'ਚ ਰਵੇ, ਕਿਉਂਕਿ Punjab ਦੇ ਹੱਕਾਂ ਲਈ, Punjab ਦੇ ਵਿੱਚ ਕਿਸੇ ਨਾਲ ਕੋਈ ਜ਼ੁਲਮ ਹੁੰਦਾ, ਜੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਆ ਉਹਦੇ ਲਈ ਹਮੇਸ਼ਾ ਤੋਂ ਇਹ ਪਾਰਟੀ ਲੜਦੀ ਆਈ ਆ ਔਰ ਇਹਦੀ ਹੋਂਦ ਜਿਹੜੀ ਆ ਰਹਿਣੀ ਜ਼ਰੂਰੀ ਆ।
ਪਰ ਸਵਾਲ ਜੇਕਰ ਆਪਾਂ ਦੁਬਾਰਾ ਨੂੰ ਲੈ ਕੇ ਆਈਏ ਤੁਹਾਡੇ ਸਨਮੁਖ, ਕੀ ਕੱਲ੍ਹ ਵਾਲੀ ਵਰਕਿੰਗ ਕਮੇਟੀ ਦੇ ਵਿੱਚ ਵਾਕਈ ਸੁਖਬੀਰ ਸਿੰਘ ਬਾਦਲ ਦਾ ਦਿੱਤਾ ਹੋਇਆ ਪਿਛਲੇ ਸਮੇਂ ਅਸਤੀਫਾ ਪ੍ਰਵਾਨ ਕਰ ਲਿਆ ਜਾਏਗਾ?
ਕਿਉਂਕਿ ਦੇਖੋ, ਜਿਸ ਤਰ੍ਹਾਂ ਪਿਛਲੇ ਮਹੀਨਾ ਸਵਾ ਮਹੀਨਾ ਤੋਂ ਮੀਟਿੰਗ ਨਹੀਂ ਬੁਲਾਈ ਗਈ, ਭਾਵੇਂ ਕਿ ਜ਼ਰੂਰੀ ਜਿਵੇਂ ਦੱਸੇ ਗਏ ਆ ਜਾਂ ਕੁਝ ਟੈਕਨੀਕਲ ਪ੍ਰੋਬਲਮ ਆ, ਜਿਹੜੀ ਕੱਲ੍ਹ ਇੱਕਦਮ ਬੁਲਾਈ ਗਈ ਆ ਸਿੰਘ ਸਾਹਿਬ ਜੀ ਦੇ ਨਾਲ ਮੀਟਿੰਗ ਤੋਂ ਬਾਅਦ, ਤੇ ਸਾਨੂੰ ਲੱਗਦਾ ਵੀ ਇਹ ਸਹੀ ਦਿਸ਼ਾ ਵੱਲ ਜਿਹੜਾ ਕਦਮ ਵੱਧ ਰਿਹਾ। ਔਰ ਸ਼੍ਰੀ ਅਕਾਲ, ਮੈਂ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਕਿਹਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਕਈ ਪਾਰਟੀਆਂ, ਕਈ ਮੰਨ ਲਓ ਲੀਡਰ ਵਾਰੇ ਜਾ ਸਕਦੇ ਆ। ਸਾਨੂੰ ਜੇ ਸਰਵ ਉੱਚਤਾ ਨਹੀਂ ਰਹੀ ਤਾਂ ਸਾਡੀ ਪਾਰਟੀ ਬਣਾਈ ਹੋਈ ਵੀ ਕਿਸੇ ਕੰਮ ਦੀ ਨਹੀਂ ਹੈ। ਸੋ ਸਾਨੂੰ ਇਸ ਮੁੱਦੇ ਤੇ ਧਿਆਨ ਧਰ ਕੇ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਾਇਮ ਰੱਖਣਾ ਚਾਹੀਦਾ, ਔਰ ਉਸ ਤੋਂ ਬਾਅਦ ਜਿੰਨੇ ਵੀ ਫੈਸਲੇ ਹੋਣਗੇ ਸਾਰੀ ਕੌਮ ਵੀ ਮੰਨੇਗੀ, ਸਾਰੇ ਲੀਡਰ ਵੀ ਮੰਨਣਗੇ। ਮੈਨੂੰ ਲੱਗਦਾ ਵੀ ਜਿਹੜਾ ਕੱਲ੍ਹ 3 ਵਜੇ ਤੱਕ ਸਾਨੂੰ ਉਹਨਾਂ ਦੇ ਫੈਸਲੇ ਦੀ ਉਡੀਕ ਕਰਨੀ ਚਾਹੀਦੀ ਆ, ਔਰ ਆਸ ਕਰਦੇ ਹਾਂ ਬਈ ਪੰਥ ਜਿਹੜਾ ਆ ਜਾਂ ਅਕਾਲੀ ਦਲ ਆ ਉਹ ਪਹਿਲਾਂ ਦੀ ਤਰ੍ਹਾਂ ਆਪਣਾ ਕੰਮ ਕਰੇਗਾ।
ਬਿਲਕੁਲ ਬਿਲਕੁਲ। ਸਰੋਆ ਸਾਹਿਬ, ਕਹਿਣ ਦਾ ਭਾਵ ਕਿ 7 ਮੈਂਬਰੀ ਜਿਹੜੀ ਕਮੇਟੀ ਹੈ ਉਹ ਅਕਾਲੀ ਦਲ ਦੇ ਭਵਿੱਖ ਤੇ ਅਕਾਲੀ ਦਲ ਦੀ ਹੋਂਦ ਲਈ ਵੱਡੇ ਪੱਧਰ ਉੱਤੇ ਉਹਦੇ ਉੱਤੇ ਭਾਰ ਜਿਹੜੇ ਅਗਲੇ ਸਮੇਂ ਸਾਹਮਣੇ ਆਏਗਾ। ਕਹਿਣ ਦਾ ਭਾਵ ਭਾਵੇਂ ਕਿ ਇਸ ਕਮੇਟੀ ਨੇ ਜਸਟ ਇਹ ਦੇਖ ਰੇਖ ਹੀ ਕਰਨੀ ਹੈ, ਜਿਹੜਾ ਭਰਤੀ ਪ੍ਰਕਿਰਿਆ ਜੇਕਰ ਅਕਾਲੀ ਦਲ ਕੱਲ੍ਹ ਫੈਸਲਾ ਲੈਂਦਾ ਇਹਦੇ ਤੇ ਅਗਲੀ ਰੂਪਰੇਖਾ ਲਿਖੀ ਜਾਂਦੀ ਹੈ ਤਾਂ ਉਹ ਪਾਰਟੀ ਦਾ ਮੁੱਖ ਦਫ਼ਤਰ ਜਾਂ ਜਿਹੜੇ ਪਾਰਟੀ ਦੀ ਜਿਨ੍ਹਾਂ ਦੇ ਹੱਥ ਅਗਲੀ ਵਾਗਡੋਰ ਦਿੱਤੀ ਜਾਏਗੀ, ਕਿਉਂਕਿ ਸੰਵਿਧਾਨਿਕ ਜਾਂ ਤਕਨੀਕੀ ਪੱਖੋਂ ਵਾਗਡੋਰ ਜ਼ਰੂਰ ਸੌਂਪੀ ਜਾ ਸਕਦੀ ਹੈ, ਕਿਉਂਕਿ ਪਾਰਟੀ ਨੂੰ ਬਿਲਕੁਲ ਰੜੀ ਮੈਦਾਨ ਦੇ ਵਿੱਚ ਖੁੱਲ੍ਹਾ ਨਹੀਂ ਛੱਡਿਆ ਜਾ ਸਕਦਾ। ਇਹ ਤਕਨੀਕੀ ਜਾਂ ਸੰਵਿਧਾਨਿਕ ਪੱਖ ਨੂੰ ਥੋੜ੍ਹਾ ਜਿਹਾ ਖੋਲ੍ਹਿਓ ਸਰੋਆ ਸਾਹਿਬ।
ਦੇਖੋ, ਇਹਦੇ ਬਾਰੇ ਮੈਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜ਼ਿਆਦਾ ਵਰਕਿੰਗ ਆ, ਜਿਹੜੀ ਅੰਦਰੂਨੀ ਆ, ਕਿਉਂਕਿ ਉਸ ਤੋਂ ਬਾਅਦ ਥੋੜ੍ਹੀ ਜਿਹੀ ਚੇਂਜਸ ਵੀ ਹੋਈਆਂ, ਇਹਦੇ ਬਾਰੇ ਮੈਨੂੰ ਇੰਨੀ ਜਾਣਕਾਰੀ ਨਹੀਂ ਆ। ਲੇਕਿਨ ਮੈਂ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿਆਦਾ ਵਰਕਿੰਗ ਬਾਰੇ ਜਾਣਦਾ, ਕਿਉਂਕਿ ਉੱਥੇ ਮੈਂ 37 ਸਾਲ ਦੇ ਕਰੀਬ ਵੱਧ ਸੇਵਾ ਕੀਤੀ ਆ। ਸੋ ਜੋ ਮਤਲਬ ਮੈਂ ਤਾਂ ਜੋ ਸੰਗਤ ਮੰਗ ਕਰਦੀ ਆ, ਮੈਂ ਉਹਦੇ ਮੁਤਾਬਕ ਗੱਲ ਕਰ ਰਿਹਾ ਵੀ ਸੰਗਤ ਦੀ ਜਿਹੜੀ ਮੰਗ ਇਹੀ ਆ ਬਈ ਜਿਹੜੀ ਸਾਡੀ ਸਰਵਉੱਚ ਸੰਸਥਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਸ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਆ, ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਫੈਸਲੇ ਹੁੰਦੇ ਨੇ ਉਹਨੂੰ ਲਾਗੂ ਕਰਵਾਉਣ ਦੀ ਜਿਹੜੀ ਜਿੱਥੇ ਸਿੱਖ ਸੰਗਤ ਦੀ ਜ਼ਿੰਮੇਵਾਰੀ ਆ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਪੂਰੀ ਆ। ਔਰ ਉਹ ਜਿਹੜੇ ਫੈਸਲੇ ਨੇ ਕੱਲ੍ਹ ਨੂੰ ਮਾਨਯੋਗ ਪ੍ਰਧਾਨ ਸਾਹਿਬ ਵਿੱਚ ਬਹਿਣਗੇ ਔਰ ਉਹਨਾਂ ਨੂੰ ਇਹ ਲਾਗੂ ਕਰਵਾ ਕੇ ਉਸ ਤੋਂ ਬਾਅਦ ਜੇ ਕੋਈ ਦਿੱਕਤ ਆ ਰਹੀ ਆ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਉਹ ਵੀ ਸਾਡਾ ਆ, ਸਿੱਖਾਂ ਦਾ ਆ, ਮਤਲਬ ਉਹਨਾਂ ਨੂੰ ਅਸੀਂ ਦੱਸ ਸਕਦੇ ਹਾਂ ਸਾਨੂੰ ਆਹ ਪ੍ਰੋਬਲਮ ਆ ਰਹੀ ਆ, ਪਰ ਇੱਕ ਵਾਰ ਸਾਨੂੰ ਇਹ ਉਹਨਾਂ ਨੂੰ ਲਾਗੂ ਕਰਕੇ ਔਰ ਸੰਗਤ ਦੇ ਵਿੱਚ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਜਿਹੜੀ ਪਾਰਟੀ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ।
ਔਰ ਇਹਦੇ ਤੋਂ ਬਾਹਰ ਇੱਕ ਇੰਚ ਵੀ ਨਹੀਂ ਹੈ। ਇਹ ਸੰਗਤ ਨੂੰ ਵਿਸ਼ਵਾਸ ਹੋਣਾ ਜ਼ਰੂਰੀ ਆ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਜਿਹੜੀ ਕੋਈ ਪ੍ਰੋਬਲਮ ਤੁਹਾਨੂੰ ਸੰਵਿਧਾਨਕ ਆਈ ਆ, ਕੁਛ ਆ ਰਹੀ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ Jathedar ਨਾਲ ਵਿਚਾਰੀ ਜਾ ਸਕਦੀ ਹੈ। ਉਹ ਉਹਦੇ ਹਰ ਮਸਲੇ ਦਾ ਹੱਲ ਹੈ, ਕਿਉਂ ਨਹੀਂ ਹੈ?
ਜੀ, ਬਿਲਕੁਲ ਬਿਲਕੁਲ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ SGPC ਦੇ ਸਾਬਕਾ ਸਕੱਤਰ ਤੇ ਕਹਿ ਸਕਦੇ ਹਾਂ ਕਿ ਵੱਡੇ ਸਿੱਖ ਚਿੰਤਕ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ ਬਹੁਤ ਬਹੁਤ।
e-Mission Punjabi.